ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sarbat Punjabi channel ਦੇਖ ਰਹੇ ਵੀਰਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਅੱਜ ਤੁਹਾਡੇ ਨਾਲ ਬਹੁਤ ਹੀ ਇੱਕ ਜ਼ਰੂਰੀ ਗੱਲ ਸ਼ੇਅਰ ਕਰਨੀ ਆ, ਜਿਹੜੀ ਕਿ ਆਪਣੇ ਦੋ ਤਿੰਨ ਦੋਸਤ ਮਿੱਤਰਾਂ ਨਾਲ ਹੋ ਚੁੱਕੀ ਆ, ਘੋੜੀਆਂ ਦੇ ਨਾਂ ਤੇ ਫਰਾਡ ਦੀ ਗੱਲ। ਇੱਕ ਫੋਨ ਆਉਂਦਾ ਵੀਰੇ, ਤੇ ਜਿਹਦੇ ਫੋਨ ਤੇ ਆਪਾਂ ਨੂੰ ਘੋੜੀ ਦੀ ਡੀਲ ਕੀਤੀ ਜਾਂਦੀ ਆ। ਇਹ ਆਪਣੇ ਦੋਸਤ ਮਿੱਤਰ ਨੂੰ ਅੱਜ ਵੀ ਕਾਲ ਆਇਆ ਸੀ ਤੇ ਉਹਨਾਂ ਨੇ ਬਕਾਇਦਾ ਸਾਰੀ ਵੀਡੀਓ ਬਣਾ ਲਈ, ਰਿਕਾਰਡਿੰਗ ਵਿੱਚ ਸਾਰੀ ਆ, ਉਹ ਆਪਾਂ ਵੀਡੀਓ ਦੇ ਵਿੱਚ ਐਡ ਕਰ ਦਿਆਂਗੇ। ਤੁਸੀਂ ਆਰਾਮਦਾਰੀ ਨਾਲ ਉਹ ਸਾਰੀ ਵੀਡੀਓ ਸੁਣਿਓ ਤੇ ਦੇਖਿਓ ਤੇ ਅੱਗੇ ਆਪਣੇ ਯਾਰਾਂ ਦੋਸਤ ਮਿੱਤਰਾਂ ਨਾਲ ਸ਼ੇਅਰ ਕਰਿਓ, ਤਾਂ ਜੋ ਆਪਾਂ ਇਸ ਫਰਾਡ ਤੋਂ ਬਚ ਸਕੀਏ। ਉਹਨਾਂ ਦਾ ਫੋਨ ਆਉਂਦਾ ਵੀ ਜੇ ਆਪਾਂ ਕਹਿੰਦੇ ਵੀ ਆਪਣੀ 5 ਲੱਖ ਦਾ ਜਾਨਵਰ ਆ, ਤਾਂ ਉਹ 4.80 ਦਾ ਆਪਣੇ ਨਾਲ ਸੌਦਾ ਕਰ ਲੈਂਦੇ ਆ। ਜਦੋਂ ਆਪਣੇ ਨਾਲ ਸੌਦਾ ਹੁੰਦਾ ਤਾਂ ਮੁੜ ਕੇ ਆਪਣੇ ਨਾਲ ਕਹਿੰਦੇ ਆ ਵੀ ਸਾਨੂੰ ਫਲਾਨੀ ਜਗ੍ਹਾ ਤੇ ਭੇਜ ਦਿਓ, ਫਲਾਨੀ ਜਗ੍ਹਾ ਤੇ ਭੇਜ ਦਿਓ। ਤੇ ਚਲੋ ਆਪਾਂ ਨੂੰ ਐਂ ਹੁੰਦਾ ਵੀ ਆਪਣਾ ਜਾਨਵਰ ਆ, ਚਲੋ ਵੀ ਸੇਲ ਹੁੰਦਾ, ਆਪਾਂ ਨੂੰ ਕੋਈ ਚੱਕਰ ਨਹੀਂ ਹੁੰਦਾ ਵੀ ਆਪਾਂ ਗੱਡੀ ਕਰਵਾ ਕੇ ਭੇਜ ਦਿਆਂਗੇ, ਪੈਸੇ ਆਪਣੇ ਅਕਾਊਂਟ 'ਚ ਆ ਜਾਣਗੇ। ਤੇ ਜਦੋਂ ਕਹਿ ਦਿੰਦੇ ਆ ਵੀ ਆਪਾਂ ਤੁਹਾਨੂੰ ਪੈਸੇ ਗੂਗਲ ਪੇ ਕਰ ਦਿਆਂਗੇ ਜਾਂ ਤੁਸੀਂ ਆਪਦਾ ਬੈਂਕ ਡਿਟੇਲ ਦੇ ਦਿਓ, ਤੇ ਉਹ ਨਾ ਪਹਿਲਾਂ 1 ਜਾਂ 2 ਰੁਪਏ ਪਾਉਂਦੇ ਆ ਅਕਾਊਂਟ ਦੇ ਵਿੱਚ ਗੂਗਲ ਪੇ ਦੇ, ਤਾਂ ਉਹਦਾ ਕੋਈ ਆਪਸ਼ਨ ਆਉਂਦਾ ਤਾਂ ਉਹ ਕਹਿੰਦੇ ਆ ਪਲੇ ਕਰ ਦਿਓ, ਜਾਂ ਕੋਈ OTP ਆਉਂਦਾ ਤੇ ਉਹ ਕਹਿੰਦੇ ਆ OTP ਸਾਨੂੰ ਦੱਸ ਦਿਓ। ਇਹ OTP ਦੱਸਣ ਦੇ ਨਾਲ ਵੀਰੇ ਸਾਰੇ ਪੈਸੇ ਆਪਣੇ ਅਕਾਊਂਟ ਦੇ ਵਿੱਚੋਂ ਉਹ ਕਢਵਾ ਲਏ ਜਾਂਦੇ ਆ, ਜਿਹਦੇ ਕਾਰਨ ਆਪਣਾ ਨੁਕਸਾਨ ਹੋ ਜਾਂਦਾ। ਤੇ ਹੱਥ ਜੋੜ ਕੇ ਬੇਨਤੀ ਹੈ ਵੀਰੇ ਵੀ ਇਦਾਂ ਦੇ ਫਰਾਡ ਤੋਂ ਬਚ ਕੇ ਰਹੋ।
ਮਹੀਨੇ।
अच्छा,
5 महीने एज है इसकी।
वो पैसा कितना है इसका?
प्राइज?
हाँ, प्राइस।
प्राइज भाई साहब इसका 6 लाख रुपए।
तो 5,80,000 में हो जाएगा?
हाँ जी।
5,80,000।
5 लाख 80 में नहीं है जी, इसका तो निट्टी बोला हमने तो यार।
तो सर फौजी लोगों के लिए थोड़ा बहुत नहीं कम करोगे?
वो तो कोई बात नहीं, बाद में कम कर देंगे।
तो आप 90 में कर लो डन इसको।
अच्छा।
तो फिर ट्रांसपोर्ट करा दोगे दिल्ली?
दिल्ली कहाँ पर है दिल्ली?
दिल्ली इंदिरा गांधी एयरपोर्ट।
Indira Gandhi airport.
हाँ जी।
ओके।
मैं उधर आर्मी में जॉब करता हूँ भैया, मेरे पास आया नहीं जाएगा उधर और आपको भेजना पड़ेगा। मैं आपको पैसा ऑनलाइन डाल दूंगा आर्मी कार्ड से। आप फोन पे गूगल पे चलाते हैं?
हाँ जी।
हाँ, तो बताइए, हो जाएगा, नहीं होगा?
वो तो हो जाएगा भेजने का, जो गाड़ी का किराया तुम्हारा लगेगा।
कोई बात नहीं, मैं ही दूंगा सर, आपसे थोड़ी दिलाऊंगा उसको।
कोई बात नहीं, भेज देंगे।
तो फिर आपको एक पेमेंट फोन पे डालना है, गूगल पे?
गूगल पे पे डाल दो।
तो फिर मैं ऑफिस जाता हूँ अपना, आर्मी कार्ड से पेमेंट डालता हूँ, आपको कॉल करता हूँ, ठीक है सर?
ओके जी।
ओके, जय हिंद।
ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀਰੇ, ਤਾਂ ਕਿ ਕਿਸੇ ਵੀ ਵੀਰ ਦਾ ਨੁਕਸਾਨ ਨਾ ਹੋਵੇ। ਤੇ ਤੁਸੀਂ ਅੱਗੇ ਤੋਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ ਇਸ ਚੈਨਲ ਨੂੰ ਇੰਨਾ ਪਿਆਰ ਦੇਣ ਲਈ।